ਸਤਿ ਸ਼੍ਰੀ ਅਕਾਲ ਬਾਈ। ਬਾਈ ਅੱਜ ਫੈਕਟਰੀ ਦੇ ਵਿੱਚ ਨਾ ਅਲੱਗ-ਅਲੱਗ ਤਰ੍ਹਾਂ ਦੇ ਗੇਟ ਦਿਖਾਉਣੇ ਆ ਬਾਈ, ਆਹ ਫਲਾਸ਼ ਡੋਰਾਂ ਤੋਂ ਲੈ ਕੇ ਵੱਡੇ ਗੇਟਾਂ ਤੱਕ ਸਾਰਾ ਕੁਝ ਦਿਖਾਉਣੇ ਆ ਬਾਈ। ਵੀਡੀਓ ਬਣਾਉਣੀ ਆ ਛੋਟੀ, ਆਇਆ ਮੇਰਾ ਵੀਰ। ਤੇ ਗੇਟ ਇੱਕ ਵੱਡਾ ਦੱਸੀ ਜਾਂਦੇ ਆ। ਤੇ ਪਹਿਲਾਂ ਤਾਂ ਆਇਆ ਬਾਈ ਇਹ ਗੱਲ ਆਹ ਦੇਖ ਬਾਈ, ਇਹ ਬਾਈ ਕੋਠੀ ਦਾ ਵੱਡਾ ਗੇਟ ਆ ਬਾਈ, ਇਹ ਇੱਕੀ ਫੁੱਟ ਗੇਟ ਆ, ਇਹਦੇ ਨਾਲ ਅਟੈਚ ਹੋਊਗਾ ਹਲੇ। ਇਹ ਸਿੰਗਲ ਗੇਟ ਇਹਦੇ ਨਾਲ ਜੋੜੀ ਆ ਇਹ। ਤੇ ਇੱਕ ਆਹ ਦੇਖੋ, ਇਹ ਬਾਈ ਸ਼ੀਸ਼ੇ ਵਾਲਾ ਗੇਟ ਆ, ਜਿਹੜਾ ਜਾਲੀ ਵਾਲੇ ਗੇਟ ਦੇ ਥਾਂ ਤੇ ਲੱਗਦਾ। ਇੰਨਾ ਡਿਜ਼ਾਈਨ ਪਾਇਆ, ਬਾਕੀ ਸ਼ੀਸ਼ਾ ਇਹਦੇ, ਠੀਕ ਆ। ਇਹ ਬਾਈ ਕੋਠੀ ਦਾ ਪਟਿਆਲੇ ਕੋਠੀ 'ਚ ਲੱਗਣਾ ਇਹ ਆਇਆ। ਆਹ ਇੱਕ ਆਹ ਦਿਖਾ ਦੇ। ਇਹ ਬਾਈ ਕੋਠੀ ਦਾ ਜਿਵੇਂ ਆਪਾਂ ਫਲਾਸ਼ ਡੋਰ ਕਹਿੰਦੇ ਆ, ਉਹ ਚੀਜ਼ ਆ, ਹੈਂਡਮੇਡ ਆ ਇਹ ਬਾਈ। ਕਹਿੰਦੇ ਵੀ ਕੋਈ ਸੀਐਨਸੀ ਕਾਰਵਿੰਗ ਨਹੀਂ ਹੋਈ, ਇਹ ਹੱਥੀਂ ਬਣਿਆ ਵਾ ਬਾਈ ਫੁੱਲ, ਆਹ ਹੱਥੀਂ ਬਣਿਆ ਫੁੱਲ ਆ, ਕਾਰਵਿੰਗ ਸੀਐਨਸੀ ਨਹੀਂ ਹੋਈ ਬਾਈ। ਤੇ ਆ ਜਾ ਆਹ ਬਾਈ ਜਾਲੀ ਵਾਲਾ ਗੇਟ ਦੇਖੋ, ਜਾਲੀ ਵਾਲਾ ਗੇਟ ਆ ਬਾਈ ਇਹ, ਜਿਹੜਾ ਆਮ ਕੋਠੀਆਂ ਨੂੰ ਆਪਣੇ ਮੇਨ ਐਂਟਰੈਂਸ ਨੂੰ ਲੱਗਦਾ ਜਾਂ ਕਿਤੇ ਵੀ ਲਵਾਉਣਾ ਅਗਲੇ ਨੇ। ਆਹ ਹੈਗੇ ਵੱਡੇ ਗੇਟ, ਇਹ ਬਾਈ ਚੌਦਾਂ ਫੁੱਟ ਚੌੜਾ ਤੇ ਬਾਰਾਂ ਫੁੱਟ ਉੱਚਾ ਗੇਟ ਆ। ਇਹਦੇ ਨਾਲ ਇੱਕ ਅਸੀਂ ਫਿੱਟ ਕਰੇ, ਦੂਜਾ ਅਸੀਂ ਕਰਨ ਜਾਂਦੇ ਆ, ਅੱਜ ਲੈ ਕੇ ਚੱਲੇ ਆ। ਜਾ ਆਹ ਜਿਹੜੇ ਬਾਈ ਮੇਨ ਐਂਟਰੈਂਸ ਵੀ ਲੱਗ ਜਾਂਦੇ ਆ ਤੇ ਅੰਦਰ ਲਾਉਣੇ ਅੰਦਰ ਲੱਗ ਜਾਂਦੇ ਆ। ਸਾਰਿਆਂ ਦੇ ਇੱਕ ਵਾਰੀ ਨਿਗਾਹ ਮਾਰੋ। ਆਹ ਇਹਦਾ ਪਿਛਲਾ ਪਾਸਾ ਸਰਪੰਚ, ਆਹ ਇਹਦਾ ਪਿਛਲਾ ਪਾਸਾ ਬਈ, ਉਹੀ ਗੇਟ ਦਾ ਪਿਛਲਾ ਪਾਸਾ ਇਹ, ਇਹਦਾ ਵੀ ਪਿਛਲਾ ਪਾਸੇ, ਮੂਹਰਲੇ ਪਾਸੇ ਤੇ ਪਿਛਲੇ ਪਾਸੇ ਸੇਮ ਡਿਜ਼ਾਈਨ ਆ ਬਾਈ। ਆ ਜਾ ਆਹਾ ਬਈ ਦਸ ਇੰਚੀ ਚਗਾਠ ਆ ਤੇ ਪੱਲਾ ਫਿੱਟ ਕੀਤਾ ਵਾ, ਜਿਹੜਾ ਆਪਾਂ ਪਹਿਲਾਂ ਪੱਲਾ ਦਿਖਾ ਉਹਦੇ 'ਚ ਹੀ ਫਿੱਟ ਹੋਣਾ। ਇੱਕ ਉਹ ਵੱਡਾ ਗੇਟ ਪਿਆ ਬੋਹੇ ਬਲਾਡੇ ਵਾਲਾ ਨਾ, ਉਹ ਪਿਆ।
ਹੂੰ।
ਆ ਇਹ ਇਹ ਬਾਈ ਆਪਣੇ ਡੋਰ ਦਾ ਪਿਛਲਾ ਹਿੱਸਾ, ਮਤਲਬ ਜਿਹੜਾ ਮੇਨ ਡੋਰ ਕਹਿੰਦੇ, ਮੇਨ ਐਂਟਰੈਂਸ ਜਾਂ ਕੋਈ ਵੀ ਡੋਰ ਆ, ਉਹਦਾ ਪਿਛਲਾ ਪਾਸਾ ਇਹ। ਤੇ ਆਹ ਜਿਹੜਾ ਪਿਆ, ਇਹ ਜਿਹੜਾ ਸਭ ਤੋਂ ਪਹਿਲਾਂ ਗੇਟ ਦਿਖਾਇਆ, ਉਹਦੇ ਜਾਲੀ ਵਾਲਾ ਗੇਟ ਆ ਇਹ, ਮਤਲਬ ਜਾਲੀ ਵਾਲਾ ਕਹਿ ਸਕਦੇ, ਸ਼ੀਸ਼ੇ ਵਾਲਾ ਕਹਿ ਸਕਦੇ ਆ। ਫਿਨਿਸ਼ਿੰਗ ਦੇਖੋ ਬਾਈ ਪਾਲਿਸ਼ ਦੀ। ਬਾਕੀ ਆ ਵੱਡੇ ਗੇਟ ਫਲਾਸ਼ ਡੋਰ ਸਾਰੇ ਬਣੀ ਜਾਂਦੇ ਆ। ਆ ਜਾ ਸਰਪੰਚ ਸਾਹਿਬ, ਆ ਜਾ। ਆਹ ਫਲਾਸ਼ ਡੋਰ ਦਿਖਾ ਦੇ।
ਐ ਨਹੀਂ ਹੈ।
ਤੁਹਾਨੂੰ ਛੇਹੱਤਰ ਦੇ ਗੇਟ ਆ ਬਾਈ, ਇੱਥੇ ਬਣੀ ਜਾਂਦੇ ਸਾਰੇ। ਤੇ ਆਹ ਗੇਟ ਪਿਆ ਬਾਈ, ਦਿਖਾ। ਆਹ ਵੱਡਾ ਗੇਟ ਪਿਆ ਜਿਹੜਾ, ਇਹ ਜਾਣਾ ਬਾਈ ਬਲਜਿੰਦਰ ਕੌਰ ਦੇ ਘਰੇ ਤਲਵੰਡੀ, ਜਿਹੜਾ ਪਿੰਡ ਕੋਲੇ ਆ, ਮਤਲਬ ਬਾਬਾ ਤੇ ਕੀ ਨਾਂ ਤੇ ਆ ਪਿੰਡ ਉਹਨਾਂ ਦਾ ਜਾਣਾ। ਫਲਾਸ਼ ਡੋਰ ਪਿਆ ਬਾਈ। ਧੰਨਵਾਦ ਬਾਈ। ਉਧਰ ਵੀ ਮਾੜੀ ਨਿਗਾਹ ਮਰਵਾ ਦੇ ਤੇ ਆਹ ਸਾਰੇ ਡੋਰ ਦਿਖਾ ਦੇ। ਆਪਣੇ ਬਾਈ ਇੱਧਰ ਕਰ ਲਈ ਮੇਰੇ ਕਿੰਨੀ ਮਾੜੀ ਦਿਖਾ।
ਰੇਸ਼ਾ ਚੈੱਕ ਕਰੋ ਬਈ।
ਕਿਹੜਾ ਮਰਜ਼ੀ ਗੇਟ, ਇਹੋ ਜਿਹਾ ਮਰਜ਼ੀ ਗੇਟ ਚਾਹੀਦਾ ਬਾਈ, ਆਪਣੇ ਕੋਲੇ ਮਿਲੂਗਾ। ਫਲਾਸ਼ ਡੋਰ ਮਿਲੂਗਾ ਮੰਨ ਕੇ ਚੱਲ। ਤੇ ਕਹਿਣ ਦਾ ਭਾਵ ਜਿਹੜਾ ਵੀ ਡਿਜ਼ਾਈਨ ਵਾਲਾ ਡੋਰ ਆ, ਵੱਡਾ ਛੋਟਾ, ਮਤਲਬ ਚਾਹੇ ਬਾਈ ਤੀਹ ਫੁੱਟ ਡੋਰ ਆ, ਉਹ ਵੀ ਸਿੰਗਲ ਗੇਟ ਤੇ ਆਪਾਂ ਬਣਾ ਸਕਦੇ ਹਾਂ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।